ਦੇ ਨਸ਼ੇ ਦੇ ਵਿੱਚ ਟੁੰਨ ਜਾਂ ਹੋਰ ਟੀਕਿਆਂ ਦੇ ਵਿੱਚ ਟੁੰਨ ਕੁੜੀਆਂ ਨੂੰ ਲਿਆ ਕੇ ਉਹਨਾਂ ਦੇ ਕੋਲੋਂ ਧੰਦਾ ਕਰਵਾਉਂਦੇ ਆ। ਜਾ ਕੇ ਝਾਂਸੇ ਦੇ ਵਿੱਚ ਆਂਦੇ ਜਾਂਦੇ ਰਾਹਗੀਰਾਂ ਨੂੰ ਫਸਾ ਕੇ ਉਹਨਾਂ ਨੂੰ ਜਾ ਕੇ ਟਰਾਂਸਪੋਰਟ ਨਗਰ ਸਾਈਡ ਜਾ ਕੇ ਲੁੱਟਾਂ ਖੋਹਾਂ ਵੀ ਕੀਤੀਆਂ ਜਾਂਦੀਆਂ। ਸਮਰਾਲਾ ਚੌਕ ਦੇ ਵਿੱਚ ਸ਼ਰੇਆਮ ਦੇਹ ਵਪਾਰ ਦਾ ਧੰਦਾ ਚੱਲਦੇ ਹੋਏ ਅਸੀਂ ਉਸ ਚੀਜ਼ ਦੇ ਉੱਤੇ ਰੋਕ ਟੋਕ ਕੀਤੇ ਸੀਗਾ, ਅਸੀਂ ਉਹਨਾਂ ਨੂੰ ਰੋਕਿਆ ਸੀਗਾ ਔਰ ਬਕਾਇਦਾ ਮੀਡੀਆ ਨੂੰ ਨਾਲ ਲੈ ਕੇ ਰੋਕਿਆ ਗਿਆ ਸੀਗਾ। ਇਹ ਫੁਹਾਰੇ ਲਗਾਏ ਗਏ ਸੀ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲਗਾਏ ਗਏ ਸੀਗੇ, ਪਰ ਅੱਜ ਦੇ ਟਾਈਮ ਦੇ ਉੱਤੇ ਜਿਹੜੇ ਇੱਥੇ ਪੁਲ ਦੇ ਥੱਲੇ ਨਸ਼ੇੜੀ ਬੈਠੇ ਨੇ, ਇਹਨਾਂ ਨੇ ਤਾਰਾਂ ਤੱਕ ਪੱਟ ਕੇ ਲੈ ਗਏ। ਪੀਸੀਆਰ ਦੀ ਡਿਊਟੀ ਲਗਾਈ ਜਾਵੇ ਕਿ ਇੱਥੇ ਪਾਰਕਾਂ ਦੇ ਵਿੱਚ ਨਸ਼ੇੜੀਆਂ ਨੂੰ ਰੋਕਿਆ ਜਾਵੇ ਔਰ ਇਹ ਜਿਹੜਾ ਕਾਰਪੋਰੇਸ਼ਨ ਦੀ ਡਿਊਟੀ ਇਹ ਆ ਕਿ ਪਾਣੀ ਦੁਬਾਰਾ ਚਾਲੂ ਕਰਵਾਇਆ ਜਾਵੇ, ਪਾਰਕਾਂ ਦੀ ਸਫਾਈ ਵਿਵਸਥਾ ਕਰਾਈ ਜਾਵੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, Ludhiana ਮਹਾਨਗਰ ਦੇ ਵਿੱਚ ਮੌਜੂਦ ਆ। Ludhiana ਮਹਾਨਗਰ ਸਮਰਾਲਾ ਚੌਕ ਦੇ ਵਿੱਚ, ਜਿੱਥੇ ਸਮਰਾਲਾ ਚੌਕ ਦੇ ਵਿੱਚ ਮੇਨ ਹਾਈਵੇ ਰੋਡ ਤੇ ਬਣੀਆਂ ਜਿਹੜੀਆਂ ਪਾਰਕਾਂ ਨੇ, ਉਹ ਪਾਰਕਾਂ ਇੱਕ ਇੱਕ ਬੂੰਦ ਪਾਣੀ ਦੀ ਮੁਹਤਾਜ ਉਸ ਪਾਰਕ ਦੀ ਧਰਤੀ ਹੈ। ਉਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਜਿਹੜੇ ਪਾਰਕ ਦੇ ਵਿੱਚ ਆ ਕੇ ਲੋਕ ਵੇਟ ਕਰ ਸਕਦੇ ਨੇ, ਕਿਉਂਕਿ Ludhiana ਮਹਾਨਗਰ ਦਾ ਇਹ ਪਾਰਕ ਹੈ, Ludhiana ਮਹਾਨਗਰ ਦੇ ਸਮਰਾਲਾ ਚੌਕ ਦਾ ਪਾਰਕ ਹੈ, ਜਿੱਥੋਂ ਲੋਕ ਲੱਖਾਂ ਦੀ ਗਿਣਤੀ ਦੇ ਵਿੱਚ ਨਿਕਲਦੇ ਨੇ। ਦੱਸ ਦਈਏ, ਉਸ ਪਾਰਕ ਦੇ ਵਿੱਚ ਹੁਣ ਉਸ ਪਾਰਕ ਨੂੰ ਜਿਹੜਾ ਉਹ ਪਾਰਕ ਜਿਹੜਾ ਹਲੇ ਵੀ ਜਿਹੜਾ ਹੁਣ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ। ਉਸ ਪਾਰਕ ਦੇ ਵਿੱਚ ਇੱਕ ਬੂੰਦ ਪਾਣੀ ਦੀ ਜਿਹੜੀ ਮੁਹਤਾਜ ਹੈ ਉਹ ਧਰਤੀ। ਉਸ ਪਾਰਕ ਦੇ ਵਿੱਚ ਜਿਹੜੇ ਦੇਖ ਸਕਦੇ ਹੋ ਕਿ ਜਿਹੜੇ ਪੇੜ ਪੌਦੇ ਜਿਹੜੇ ਲੱਗੇ ਹੋਏ ਨੇ, ਜਿਹੜੇ ਦਰਖਤ ਲੱਗੇ ਹੋਏ ਨੇ, ਜਿਹੜੇ ਬੂਟੇ ਇੱਥੇ ਲੱਗੇ ਹੋਏ ਨੇ ਛੋਟੇ ਛੋਟੇ, ਉਹ ਵੀ ਇੱਥੇ ਇੱਕ ਇੱਕ ਬੂੰਦ ਪਾਣੀ ਦੇ ਜਿਹੜੇ ਮੁਹਤਾਜ ਨੇ, ਕਿਉਂਕਿ ਉਸ ਪਾਰਕ ਦੀ ਧਰਤੀ ਦੀ ਅਗਰ ਤਸਵੀਰਾਂ ਦਿਖਾਈਏ ਤੇ ਦੇਖ ਸਕਦੇ ਹੋ ਕਿ ਪਾਰਕ ਦੇ ਹਾਲਾਤ ਜਿਹੜੇ ਨੇ ਉਹ ਕਿਸ ਤਰੀਕੇ ਬਦਤੋਂ ਬੱਤਰ ਹੋ ਚੁੱਕੇ ਨੇ, ਕਿਉਂਕਿ ਇਸ ਪਾਰਕ ਦੇ ਵਿੱਚ ਸਿਰਫ ਮੁਹਤਾਜ ਲੋਕ ਜਿਹੜੇ ਨੇ, ਜਿਹੜੇ ਬੇਸਹਾਰੇ ਲੋਕ ਨੇ, ਕਈ ਤਾਂ ਉਹ ਲੋਕ ਬਹਿੰਦੇ ਨੇ ਤੇ ਕਈ ਜਿਹੜੇ ਉਹ ਲੋਕ ਬਹਿੰਦੇ ਨੇ ਜਿਹੜੇ ਸਿੱਧੇ ਤੌਰ ਤੇ ਇਸ ਥਾਂ ਤੇ ਨਸ਼ੇ ਕਰਦੇ ਨੇ। ਉਸ ਪਾਰਕ ਦੇ ਵਿੱਚ ਮੌਜੂਦ ਆ, ਜਿਸ ਪਾਰਕ ਦੀਆਂ ਤਸਵੀਰਾਂ ਦਿਖਾਵਾਂਗੇ। ਸਾਹਮਣੇ ਮੇਰੇ ਦੇਖ ਸਕਦੇ ਹੋ ਕਿ ਮੀਟਰ ਜਿਹੜਾ ਲੱਗਾ ਹੋਇਆ, ਜਿਸ ਮੀਟਰ ਤੋਂ ਇਸ ਥਾਂ ਤੇ ਜਿਹੜਾ ਪਾਣੀ ਆਂਦਾ ਹੈ। ਸੋ ਪਾਣੀ ਦੇ ਥਾਂ ਤੇ ਦੇਖ ਸਕਦੇ ਹੋ ਸਿਰਫ ਕਬਾੜ ਹੀ ਨਜ਼ਰ ਆ ਰਿਹਾ, ਕੂੜਾ ਕਬਾੜ ਨਜ਼ਰ ਆ ਰਿਹਾ ਹੈ। ਜਿੱਥੇ ਦੇਖ ਸਕਦੇ ਹੋ ਕਿ ਪਾਣੀ ਹੋਣਾ ਚਾਹੀਦਾ, ਉਸ ਥਾਂ ਦੇ ਹਾਲਾਤ ਜਿਹੜੇ ਨੇ ਬਦਤੋਂ ਬੱਤਰ ਹੋ ਚੁੱਕੇ ਨੇ। ਹਾਲਾਂਕਿ ਗ੍ਰੀਨ ਲੁਧਿਆਣੇ ਦੇ, ਕਲੀਨ ਲੁਧਿਆਣੇ ਦੀ ਗੱਲ ਕੀਤੀ ਜਾਂਦੀ ਹੈ, Ludhiana ਸਮਾਰਟ ਹੈ, ਸਮਾਰਟ ਸਿਟੀ ਲੁਧਿਆਣੇ ਦੀ ਗੱਲ ਕੀਤੀ ਜਾਂਦੀ ਹੈ, ਪਰ ਸਮਾਰਟ ਸਿਟੀ Ludhiana ਸਿਰਫ ਕਾਗਜ਼ਾਂ ਦੇ ਵਿੱਚ ਨਜ਼ਰ ਆਉਣ ਵਾਲਾ Ludhiana, ਕਿਉਂਕਿ ਇਹ ਦੇਖ ਸਕਦੇ ਹੋ ਇਹ ਮੀਟਰ ਹੈ, ਜਿਸ ਮੀਟਰ ਤੋਂ ਬਿਜਲੀ ਜਿਹੜੀ ਹੈ ਚੱਲਦੀ ਹੈ ਤੇ ਉਸ ਤੋਂ ਬਾਅਦ ਪਾਣੀ ਜਿਹੜਾ ਉਸ ਪਾਰਕਾਂ ਦੇ ਵਿੱਚ ਆਉਂਦਾ ਹੈ। ਸੋ ਇੱਥੋਂ ਦੇ ਜਿਹੜੇ ਮੀਟਰ ਹੈ ਉਹ ਵੀ ਲੋਕਾਂ ਨੇ ਪੱਟ ਲਏ, ਕਿਉਂਕਿ ਜਿਹੜੇ ਲੋਕ ਨਸ਼ੇੜੀ ਨੇ, ਜਿਹੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਉਹ ਲੋਕ ਜਿਹੜੇ ਨੇ ਇਸ ਪਾਰਕ ਦੇ ਹਾਲਾਤ ਦੇਖ ਸਕਦੇ ਹੋ ਕਿ ਉਹਨਾਂ ਦੇ ਕਰਕੇ ਕੀ ਹਾਲਾਤ ਬਣ ਚੁੱਕੇ ਨੇ।
ਪਰ ਲੁਧਿਆਣੇ ਦੇ ਵਿੱਚ ਦੇ ਮੇਨ Ludhiana ਵੈ, Ludhiana ਦਾ ਮੇਨ ਹੱਬ ਹੈ ਸਮਰਾਲਾ ਚੌਕ, ਜਿੱਥੋਂ ਚੰਡੀਗੜ੍ਹ ਸਿਟੀ ਦੀ ਅਗਰ ਗੱਲ ਕਰੀਏ ਤੇ ਚੰਡੀਗੜ੍ਹ ਤੋਂ ਲੋਕ ਆਉਣ ਵਾਲੇ ਨੇ, ਤੇ ਦਿੱਲੀ ਹਾਈਵੇ ਰੋਡ ਹੈ ਜਿਸ ਹਾਈਵੇ ਤੇ ਅਸੀਂ ਮੌਜੂਦ ਹਾਂ, ਪੁਲ ਦੇ ਥੱਲੇ ਮੌਜੂਦ ਹਾਂ, ਜਿੱਥੇ ਦੇਖ ਸਕਦੇ ਹੋ ਕਿ ਪੁਲ ਦੇ ਥੱਲੇ ਦੀਆਂ ਤਸਵੀਰਾਂ, ਜਿੱਥੇ ਝਾੜੂ ਤੱਕ ਨਹੀਂ ਵੱਜਦਾ ਉਸ ਪਾਰਕ ਦੇ ਵਿੱਚ, ਉਸ ਪਾਰਕ ਦੇ ਵਿੱਚ ਮੌਜੂਦ ਹਾਂ। ਸੋ ਸਾਹਮਣੇ ਮੇਰੇ ਜਿਹੜਾ ਪਾਰਕ ਹੈ ਉਹ ਵੀ ਦੇਖ ਸਕਦੇ ਹੋ। ਲੁਧਿਆਣਾ ਦੇ ਵਿੱਚ ਮੇਨ ਨੈਸ਼ਨਲ ਹਾਈਵੇ ਦੇ ਵਿੱਚ ਵੱਡੇ ਵੱਡੇ ਜਿਹੜੇ ਪਾਰਕ ਬਣੇ ਹੋਏ ਨੇ, ਜਿੱਥੇ ਸਮਾਰਟ ਸਿਟੀ ਦੀ ਗੱਲਾਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ, ਪਰ Ludhiana ਸਮਾਰਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਆ ਦੇਖ ਸਕਦੇ ਹੋ ਜਦੋਂ ਅਸੀਂ ਪਾਰਕ ਦੇ ਵਿੱਚ ਐਂਟਰ ਕਰਦੇ ਨੇ ਤੇ ਹਾਲਾਤ ਜਿਹੜੇ ਨੇ ਕੀ ਬਣੇ ਹੋਏ ਨੇ, ਝਾੜੂ ਤੱਕ ਵੀ ਜਿਹੜਾ ਇਸ ਪਾਰਕਾਂ ਦੇ ਵਿੱਚ ਨਹੀਂ ਲੱਗਦਾ। ਸੋ ਦੂਜੇ ਪਾਰਕ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਜਿੱਥੇ ਜਿਹੜਾ ਦੂਜਾ ਪਾਰਕ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਜਿੱਥੇ ਦੇਖ ਸਕਦੇ ਹੋ ਕਿ ਹਾਲਾਂਕਿ ਵੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਸੋ ਸਰਕਾਰਾਂ ਜਦੋਂ ਵੀ ਆਉਂਦੀਆਂ ਨੇ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਪਰ Ludhiana ਸ਼ਹਿਰ ਦਾ ਇਹ ਮੇਨ ਹੱਬ ਹੈ Ludhiana ਸਮਾਰਟ ਸਿਟੀ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, Ludhiana ਗ੍ਰੀਨ ਸਿਟੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਗ੍ਰੀਨ ਹੋਣਾ ਚਾਹੀਦਾ। ਸੋ ਗ੍ਰੀਨ ਦੇ ਥਾਂ ਦੇ ਉੱਤੇ ਦੇਖ ਸਕਦੇ ਹੋ ਇੱਕ ਪਾਣੀ, ਇੱਕ ਬੂੰਦ ਪਾਣੀ ਨੂੰ ਮੁਹਤਾਜ ਜਿਹੜਾ ਉਹ ਪਾਰਕ, ਉਹਦੀਆਂ ਤਸਵੀਰਾਂ ਦਿਖਾਵਾਂਗੇ, ਜਿੱਥੇ ਦੇਖ ਸਕਦੇ ਹੋ ਕਿ ਝਾੜੂ ਤੱਕ ਵੀ ਜਿਹੜੇ ਇਸ ਪਾਰਕ ਦੇ ਵਿੱਚ ਨਹੀਂ ਵੱਜਦੇ, ਕਿਉਂਕਿ ਹਾਲਾਤ ਜਿਹੜੇ ਨੇ ਬੱਤੋਂ ਬੱਤਰ ਹੋ ਚੁੱਕੇ ਨੇ। ਇਹ ਪੇੜ ਪੌਦੇ ਦੇਖ ਸਕਦੇ ਹੋ ਜਿਹੜੇ ਲੱਗੇ ਹੋਏ ਨੇ। ਹਾਲਾਂਕਿ ਗ੍ਰੀਨ ਲੁਧਿਆਣੇ ਦੀ ਗੱਲ ਜਿਹੜੀ ਹੈ ਕੀਤੀ ਜਾਂਦੀ ਹੈ, ਪਰ ਇਸ ਥਾਂ ਤੋਂ ਲੱਖਾਂ ਲੋਕ ਜਿਹੜੇ ਨੇ ਉਹ ਗੁਜ਼ਰਦੇ ਨੇ, ਪਰ ਇੱਕ ਬੂੰਦ ਪਾਣੀ ਵੀ ਜਿਹੜਾ ਇਸ ਥਾਂ ਤੇ ਨਹੀਂ ਹੁੰਦਾ, ਕਿਉਂਕਿ ਇੱਕ ਬੂੰਦ ਪਾਣੀ ਹੋਵੇ ਤਾਂ ਕਿਤੇ ਨਾ ਕਿਤੇ ਇਹ ਪਾਰਕ ਜਿਹੜੀ ਜਿਹੜੀ ਨੁਹਾਰ ਹੈ ਉਹ ਬਦਲ ਸਕਦੀ ਹੈ। ਪਰ ਜਦੋਂ ਇਸ ਲੁਧਿਆਣੇ ਸ਼ਹਿਰ ਦੇ ਵਿੱਚ ਵੱਡੇ ਮੰਤਰੀ ਆਉਂਦੇ ਨੇ ਜਾਂ ਕੋਈ ਵੀ ਵੀਆਈਪੀ ਆਂਦਾ ਤੇ ਉਸ ਤੋਂ ਬਾਅਦ ਇਸ ਪਾਰਕ ਨੂੰ ਬਾਹਰ ਜਿਹੜਾ ਕਾਫੀ ਵਧੀਆ ਤਰੀਕੇ ਨਾਲ ਸਜਾ ਦਿੱਤਾ ਜਾਂਦਾ, ਪਰ ਉਸ ਤੋਂ ਬਾਅਦ ਦੇ ਹਾਲਾਤ ਜਿਹੜੇ ਨੇ ਉਹ ਹਾਲਾਤ ਬੱਤੋਂ ਬੱਤਰ ਨੇ, ਖਸਤਾ ਹਾਲਾਤ ਨੇ। ਇਹ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਲੁਧਿਆਣਾ ਦੇ ਵਿੱਚ ਇੱਕ ਪਾਸੇ ਨਾਕਾ ਪੁਆਇੰਟ ਹੈ ਲੁਧਿਆਣਾ ਦੇ ਵਿੱਚ, ਚੰਡੀਗੜ੍ਹ ਰੋਡ ਤੋਂ ਪੁਲ ਦੇ ਥੱਲੇ ਨਾਕਾ ਵੀ ਲੱਗਾ ਹੁੰਦਾ, ਪੁਲਿਸ ਵੀ ਮੌਜੂਦ ਹੁੰਦੀ ਹੈ, Ludhiana ਟ੍ਰੈਫਿਕ ਪੁਲਿਸ ਵੀ ਮੌਜੂਦ ਹੁੰਦੀ ਹੈ, ਪਰ ਉਸ ਤੋਂ ਬਾਵਜੂਦ ਲੋਕ ਜਿਹੜੇ ਨੇ ਇਸ ਥਾਂ ਤੇ ਬਹਿੰਦੇ ਨੇ, ਜਿਹੜੇ ਕਈ ਨਸ਼ੇੜੀ ਨੇ ਉਹ ਵੀ ਇਸ ਥਾਂ ਤੇ ਬਹਿੰਦੇ ਨੇ। ਫਿਲਹਾਲ ਅਸੀਂ ਇਸ ਗੱਲ ਦੀ ਜਿਹੜੀ ਹੈ ਪੁਸ਼ਟੀ ਨਹੀਂ ਕਰਦੇ, ਪਰ ਪ੍ਰਸ਼ਾਸਨ ਨੂੰ ਇਸ ਥਾਂ ਤੇ ਜਿਹੜਾ ਨਿਗਰਾਨੀ ਰੱਖਣੀ ਚਾਹੀਦੀ ਹੈ। ਉਹ ਵੀ ਤਸਵੀਰ ਜਿਹੜੀ ਹੈ ਬਹੁਤ ਜਲਦ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਪਰ ਟ੍ਰੈਫਿਕ ਦੀ ਜਿਹੜੀ ਦੇਖ ਸਕਦੇ ਹੋ ਪਿੱਛੇ ਟ੍ਰੈਫਿਕ ਪੁਲਿਸ ਖੜੀ ਹੁੰਦੀ ਹੈ ਤੇ ਨਾਲ ਟ੍ਰੈਫਿਕ ਪੁਲਿਸ ਜਿੱਥੇ ਹੁੰਦੀ ਹੈ ਉਸ ਤੋਂ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਆ ਤੁਹਾਨੂੰ ਦਿਖਾਣਾ ਚਾਹਾਂਗੇ, ਜਿੱਥੇ ਝਾੜੂ ਤੱਕ ਨਹੀਂ ਵੱਜਦੇ ਇਸ ਪਾਰਕ ਦੇ ਵਿੱਚ, ਜਿੱਥੇ ਹਾਲਾਤ ਜਿਹੜੇ ਨੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਗਲਾਸ ਪਏ ਹੋਏ ਨੇ, ਡਰਿੰਕ ਕਰਨ ਵਾਲੇ ਨਸ਼ੇੜੀਆਂ ਦੇ ਜਿਹੜੇ ਗਲਾਸ ਆ ਉਹ ਪਏ ਹੋਏ ਨੇ, ਕਿਉਂਕਿ ਕਈ ਨਸ਼ੇੜੀ ਜਿਹੜੇ ਨੇ ਉਹ ਵੀ ਇਸ ਪਾਰਕ ਨੂੰ ਆਪਣਾ ਉਹਨਾਂ ਨੇ ਆਪਣਾ ਅੱਡਾ ਬਣਾਇਆ ਹੋਇਆ ਹੈ, ਜਿੱਥੇ ਆ ਕੇ ਲੋਕ ਇੱਥੇ ਰਹਿੰਦੇ ਨੇ ਤੇ ਉਸ ਤੋਂ ਬਾਅਦ ਇਸੇ ਜਗ੍ਹਾ ਤੇ ਇਸੇ ਥਾਂ ਤੇ ਸੌਂਦੇ ਨੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ।
ਸਰ, ਜਿਹੜਾ ਇਹ ਸਮਰਾਲਾ ਚੌਕ ਪਾਰਕ ਹੈ, ਪਾਰਕ ਦੇ ਵਿੱਚ ਇੰਨੀ ਕੁ ਜ਼ਿਆਦਾ ਗੰਦਗੀ ਹੋ ਚੁੱਕੀ ਹੈ ਕਿ ਥਾਂ ਥਾਂ ਦੇ ਉੱਤੇ ਨਸ਼ੇੜੀਆਂ ਨੇ ਆਪਣੇ ਅੱਡੇ ਬਣਾਏ ਹੋਏ ਆ। ਅਗਰ ਕੋਈ ਕਿਸੇ ਤਰ੍ਹਾਂ ਦਾ ਇਤਰਾਜ਼ ਕਰਦਾ ਹੈ ਤਾਂ ਉਹਨਾਂ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਹੈ। ਮੈਂ ਪਿਛਲੇ ਮਹੀਨੇ ਵੀ ਇੱਕ ਵਾਰੀ ਕੋਸ਼ਿਸ਼ ਕੀਤੀ ਸੀਗੀ, ਇੱਥੇ ਸ਼ਰੇਆਮ ਦਿੱਲੀ ਵਾਲਾ ਮਾਹੌਲ ਸਾਡੇ ਆਹ ਦਿੱਲੀ ਰੋਡ ਦੇ ਉੱਤੇ ਸਮਰਾਲਾ ਚੌਂਕ ਦੇ ਵਿੱਚ ਹੋ ਗਿਆ ਸੀਗਾ ਔਰ ਜਨਕਪੁਰੀ ਵਾਲੇ ਰੋਡ ਤੇ ਹੋ ਗਿਆ ਸੀ।
ਬਿਲਕੁਲ, ਜਿਹੜੀ ਤੁਸੀਂ ਦਿੱਲੀ ਵਾਲੇ ਮਾਹੌਲ ਦੀ ਗੱਲ ਕਰ ਰਹੇ ਹੋ, ਦਿੱਲੀ ਤਾਂ ਕਾਫੀ ਖੂਬਸੂਰਤ ਹੈ, ਇਹ ਪਾਰਕ ਤਾਂ ਹੈ ਨਹੀਂ ਉਹਦੇ ਟੱਕਰ ਦਾ ਲੱਗਦਾ ਨਹੀਂ।
ਸਰ, ਦੇਹ ਵਪਾਰ ਦੇ ਅੱਡਿਆਂ ਦੇ ਮਾਮਲੇ ਦੇ ਵਿੱਚ ਗੱਲ ਕਰ ਰਿਹਾ ਕਿ ਜੋ ਇੱਥੇ ਚੱਲ ਰਿਹਾ, ਇਹ ਜਿਹੜੇ ਨਸ਼ੇੜੀ ਹੈਗੇ ਨੇ ਜੀ, ਇਹ ਰਾਤ ਨੂੰ ਇੱਥੇ ਚਿੱਟੇ ਦੇ ਨਸ਼ੇ ਦੇ ਵਿੱਚ ਟੁੰਨ ਜਾਂ ਹੋਰ ਟੀਕਿਆਂ ਦੇ ਵਿੱਚ ਟੁੰਨ ਕੁੜੀਆਂ ਨੂੰ ਲਿਆ ਕੇ ਉਹਨਾਂ ਦੇ ਕੋਲੋਂ ਧੰਦਾ ਕਰਵਾਉਂਦੇ ਆ। ਉਸ ਤੋਂ ਇਲਾਵਾ ਇੱਥੋਂ ਜਾ ਕੇ ਝਾਂਸੇ ਦੇ ਵਿੱਚ ਆਉਂਦੇ ਜਾਂਦੇ ਰਾਹਗੀਰਾਂ ਨੂੰ ਫਸਾ ਕੇ ਉਹਨਾਂ ਨੂੰ ਜਾ ਕੇ ਟਰਾਂਸਪੋਰਟ ਨਗਰ ਸਾਈਡ ਜਾ ਕੇ ਲੁੱਟਾਂ ਖੋਹਾਂ ਵੀ ਕੀਤੀਆਂ ਜਾਂਦੀਆਂ।
ਬਿਲਕੁਲ, ਇਸ ਚੀਜ਼ ਦੇ ਕੋਈ ਐਵੀਡੈਂਸ ਵਗੈਰਾ ਹੈਗੇ ਸਰ ਤੁਹਾਡੇ ਕੋਲ? ਕੋਈ ਤੁਸੀਂ ਪਹਿਲਾਂ ਕੋਈ ਪ੍ਰਸ਼ਾਸਨ ਨੂੰ ਇਹ ਗੱਲਾਂ ਦੱਸੀਆਂ, ਰਿਪੋਰਟ ਕੀਤੀ ਤੁਸੀਂ ਕੋਈ?
ਸਰ, ਇਸ ਤਰ੍ਹਾਂ ਹੈ ਜੀ, ਅਸੀਂ ਸਮਰਾਲਾ ਚੌਕ ਦੇ ਵਿੱਚ ਸ਼ਰੇਆਮ ਦੇਹ ਵਪਾਰ ਦਾ ਧੰਦਾ ਚੱਲਦੇ ਹੋਏ ਅਸੀਂ ਉਸ ਚੀਜ਼ ਦੇ ਉੱਤੇ ਰੋਕ ਟੋਕ ਕੀਤੇ ਸੀਗਾ, ਅਸੀਂ ਉਹਨਾਂ ਨੂੰ ਰੋਕਿਆ ਸੀਗਾ ਔਰ ਬਕਾਇਦਾ ਮੀਡੀਆ ਨੂੰ ਨਾਲ ਲੈ ਕੇ ਰੋਕਿਆ ਗਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ ਕਿ ਅੱਜ ਤੋਂ ਬਾਅਦ ਅਸੀਂ ਨਹੀਂ ਨਜ਼ਰ ਆਵਾਂਗੇ, ਲੇਕਿਨ ਅੱਜ ਦੇ ਟਾਈਮ ਤੇ ਜੋ ਦੇਖਿਆ ਜਾ ਰਿਹਾ ਹੈ ਕਿ ਫਿਰ ਦੁਬਾਰਾ ਉਹੀ ਮਾਹੌਲ ਹੋ ਗਿਆ। ਮੈਂ ਮੀਡੀਆ ਦੇ ਅੱਗੇ ਬੇਨਤੀ ਕਰਾਂਗਾ ਕਿ ਜੇ ਦਿਨ ਵੇਲੇ ਕਵਰੇਜ ਕਰਦੇ, ਇੱਕ ਵਾਰੀ ਰਾਤ ਨੂੰ ਵੀ ਕਵਰੇਜ ਕਰੋ। ਸਮਰਾਲਾ ਚੌਂਕ ਤੋਂ ਦਿੱਲੀ ਰੋਡ ਜਿਹੜਾ ਰੋਂਗ ਸਾਈਡ ਦੋਨੇ ਸਾਈਡਾਂ ਦੇ ਉੱਤੇ ਟਰਾਂਸਪੋਰਟ ਨਗਰ ਤੱਕ ਤੁਹਾਨੂੰ ਨਕਲੀ ਕਿੰਨਰ, ਜੋ ਕਿ ਪ੍ਰਵਾਸੀ ਮਜ਼ਦੂਰ ਵੀ ਕਿੰਨਰ ਬਣ ਕੇ ਦੇਹ ਵਪਾਰ ਦਾ ਧੰਦਾ ਕਰਦੇ ਔਰ ਕੁਝ ਪੰਜਾਬੀ ਮੁੰਡੇ ਵੀ, ਜਿਹੜਾ ਕਿ ਛੇਵਾਂ ਦਰਿਆ ਟੂਆਂ ਦਾ ਬਣਿਆ ਪਿਆ, ਇੱਥੇ ਗੰਦ ਪਾਇਆ ਪਿਆ ਇਹਨਾਂ ਲੋਕਾਂ ਨੇ ਔਰ ਬਕਾਇਦਾ ਲੁੱਟਾਂ ਖੋਹਾਂ ਹੁੰਦੀਆਂ ਨੇ, ਬਕਾਇਦਾ ਚਿੱਟੇ ਦੇ ਨਸ਼ੇ ਦੇ ਵਿੱਚ ਟੁੰਨ ਹੁੰਦੇ ਨੇ। ਅਗਰ ਉਹਨਾਂ ਨੂੰ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤੇ ਇਹ ਹਮਲਾ ਵੀ ਕਰ ਦਿੰਦੇ ਆ। ਸਮਰਾਲਾ ਚੌਂਕ ਦੇ ਵਿੱਚ ਸਾਡੇ ਕੋਲ ਹੀ ਇੱਥੇ ਇੱਕ ਕੋਈ ਬਿਰਿਆਨੀ ਵਾਲਾ ਹੈ ਤੇ ਉਹਨੂੰ ਰੋਕ ਕੇ ਉਹਦੀ ਜੇਬ ਦੀਆਂ ਤਲਾਸ਼ੀਆਂ ਲਈਆਂ ਗਈਆਂ, ਉਹਦੇ ਕੋਲੋਂ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਬਚਾਅ ਕਰਕੇ ਭੱਜ ਗਿਆ।
ਬਿਲਕੁਲ, ਇੱਕ ਪਾਸੇ ਗ੍ਰੀਨ ਸਿਟੀ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਮੇਰੇ ਨਾਲ ਥੋੜਾ ਜਿਹਾ ਅੱਗੇ ਅਸੀਂ ਤਸਵੀਰਾਂ ਜਿਹੜੀਆਂ ਦਿਖਾਉਣ ਦੀਆਂ ਕੋਸ਼ਿਸ਼ ਕਰਾਂਗੇ, ਜਿੱਥੇ ਜਿਸ ਪਾਰਕ ਦੇ ਵਿੱਚ ਅਸੀਂ ਮੌਜੂਦ ਹਾਂ ਉਸ ਪਾਰਕ ਦੇ ਵਿੱਚ ਦੇਖ ਸਕਦੇ ਹੋ ਕਿ ਕਾਫੀ ਵਧੀਆ ਖੂਬਸੂਰਤ ਜਿਹੜੇ ਦੇਖ ਸਕਦੇ ਹੋ ਕਿ ਪੌਦੇ ਜਿਹੜੇ ਛੋਟੇ ਛੋਟੇ ਲਗਾਏ ਗਏ ਸੀਗੇ, ਪਰ ਉਹ ਹਾਲਾਤ ਜਿਹੜੇ ਬਦ ਤੋਂ ਬੱਤਰ ਹੋ ਚੁੱਕੇ ਨੇ। ਸਾਹਮਣੇ ਫੁਹਾਰਾ ਤੁਹਾਨੂੰ ਦਿਖਾਵਾਂਗੇ, ਜਿੱਥੇ ਕਾਫੀ ਵਧੀਆ ਤਰੀਕੇ ਨਾਲ ਫੁਹਾਰਾ ਜਿਹੜਾ ਇਹ ਸਜਾਇਆ ਗਿਆ ਸੀਗਾ ਕਾਫੀ ਟਾਈਮ ਪਹਿਲਾਂ। ਸੋ ਉਸ ਤੋਂ ਬਾਅਦ ਦੇ ਹਾਲਾਤ ਜਿਹੜੇ ਨੇ ਕੀ ਹੈਗੇ ਨੇ, ਕਿਉਂਕਿ ਇਸ ਥਾਂ ਦੇ ਉੱਤੇ ਸਿਰਫ ਅੱਗ ਲਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਫੁਹਾਰੇ ਵਾਲਾ ਜਿਹੜਾ ਗਰਾਊਂਡ ਹੈ, ਦੇਖ ਸਕਦੇ ਹੋ ਕਿ ਪੈਪ ਵਗੈਰਾ ਲੱਗੀ ਹੋਈ ਹੈ, ਪਰ ਇਸ ਥਾਂ ਦੇ ਉੱਤੇ ਇੱਕ ਬੂੰਦ ਵੀ ਪਾਣੀ ਜਿਹੜਾ ਨਹੀਂ ਹੈਗਾ। ਪਰ ਗੱਲਾਂ ਜਿਹੜੀਆਂ ਗ੍ਰੀਨ ਲੁਧਿਆਣੇ ਦੀ ਕੀਤੀ ਜਾਂਦੀ ਹੈ, ਗੱਲਾਂ ਕੀਤੀਆਂ ਜਾਂਦੀਆਂ ਨੇ ਗ੍ਰੀਨ ਸਿਟੀ ਦੀ, ਗੱਲਾਂ ਕੀਤੀਆਂ ਜਾਂਦੀਆਂ ਨੇ ਸਮਾਰਟ ਸਿਟੀ ਦੀ, ਪਰ ਕਿਤੇ ਨਾ ਕਿਤੇ ਲੱਗਦਾ ਹੈ ਇਸ ਪਾਰਕ ਨੂੰ ਦੇਖ ਕੇ, ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਕਿ ਕਾਗਜ਼ਾਂ ਦੇ ਵਿੱਚ ਲੁਪਤ ਹੋਣ ਵਾਲਾ Ludhiana ਸਮਾਰਟ ਸਿਟੀ ਦੇ ਵਿੱਚ ਅਸੀਂ ਮੌਜੂਦ ਹਾਂ, Ludhiana ਦੇ ਹੱਬ ਵਿੱਚ ਮੌਜੂਦ ਹਾਂ। Ludhiana ਸਮਰਾਲਾ ਚੌਕ ਜਿਹੜਾ ਲੁਧਿਆਣੇ ਦਾ ਹੱਬ ਹੈ। ਬਿਲਕੁਲ, ਕੀ ਦੇਖ ਰਹੇ ਹੋ ਕਿ ਹਾਲਾਤ ਜਿਹੜੇ ਨੇ ਇਹ ਪਾਰਕ ਦੇ ਵਿੱਚ ਜਿਹੜੇ ਇਹ ਬਣੇ ਹੋਏ ਨੇ, ਫੁਹਾਰੇ ਵਾਲੀ ਜਿਹੜੀ ਜਗ੍ਹਾ ਬਣੀਆਂ ਹੋਈਆਂ ਨੇ, ਇੱਥੇ ਇੱਕ ਬੂੰਦ ਪਾਣੀ ਵੀ ਹੈ ਨਹੀਂ।
ਸਰ, ਸਭ ਤੋਂ ਪਹਿਲੇ ਨੰਬਰ ਦੇ ਉੱਤੇ ਪਾਣੀ ਦਾ ਤਾਂ ਹੋਏਗਾ ਜੇ ਕੋਈ ਕਨੈਕਸ਼ਨ ਹੋਏਗਾ। ਇਹ ਫੁਹਾਰੇ ਲਗਾਏ ਗਏ ਸੀ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲਗਾਏ ਗਏ ਸੀਗੇ ਔਰ ਇੱਥੇ ਦੀ ਪਾਰਕ ਦੀ ਖੂਬਸੂਰਤੀ ਦੇਖਣ ਲਾਇਕ ਸੀਗੀ, ਪਰ ਅੱਜ ਦੇ ਟਾਈਮ ਦੇ ਉੱਤੇ ਜਿਹੜੇ ਇੱਥੇ ਪੁਲ ਦੇ ਥੱਲੇ ਨਸ਼ੇੜੀ ਬੈਠੇ ਨੇ, ਇਹਨਾਂ ਨੇ ਤਾਰਾਂ ਤੱਕ ਪੱਟ ਕੇ ਲੈ ਗਏ, ਬਿਜਲੀ ਦੀਆਂ ਤਾਰਾਂ, ਮੀਟਰ ਤੱਕ, ਇਹਨਾਂ ਦੇ ਬਾਕਸ ਵਗੈਰਾ ਜਿਹੜੇ ਕਿ ਫੁਹਾਰੇ ਦਾ ਜੋ ਵੀ ਸਮਾਨ ਹੈਗਾ ਇਹ ਸਾਰਾ ਪੱਟ ਕੇ ਲੈ ਗਏ। ਇੱਥੇ ਪ੍ਰਸ਼ਾਸਨ ਵੱਲੋਂ ਕੋਈ ਦੇਖ ਰੇਖ ਨਹੀਂ ਕੀਤੀ ਜਾ ਰਹੀ। ਇੱਥੇ ਤੱਕ ਕਿ ਚੂਹਿਆਂ ਨੇ ਇੱਥੇ ਦੇਖੋ ਬੇਸ਼ੁਮਾਰ ਖੁੱਡਾਂ ਬਣਾਈਆਂ ਹੋਈਆਂ ਨੇ।
ਇਹ ਕਦੇ ਵੀ ਇੱਕ ਜਾਨਲੇਵਾ ਬਿਮਾਰੀ ਜਿਹੜੀ ਹੋ ਸਕਦੀ ਹੈ। ਜਿਹੜੇ ਇੱਥੇ ਬੰਦਾ ਵੀ ਮਰਿਆ ਆ, ਇੱਕ ਲਾਸ਼ ਵੀ ਮਿਲੀ ਆ, ਅਣਪਛਾਤੀ ਲਾਸ਼, ਉਹ ਸਿਰਫ ਚੂਹਿਆਂ ਨੇ ਖਾ ਲਿਆ। ਸੋਚੋ ਇੱਕ ਮਿੰਟ, ਇੱਥੋਂ ਦੇ ਹਾਲਾਤ ਕੀ ਨੇ ਸਾਡੇ। ਸਾਡਾ ਸਮਰਾਲਾ ਚੌਂਕ ਇੱਕ ਪੰਜਾਬ ਦੀ ਹੱਬ ਹੈ ਔਰ Ludhiana ਸ਼ਹਿਰ ਦੀ ਹੱਬ ਹੈ। ਔਰ
ਸਵਾਲ ਕਿਹਦੇ ਤੇ ਖੜੇ ਹੁੰਦੇ ਨੇ? ਕਿਉਂਕਿ ਡਾਕਟਰ ਸਾਹਿਬ, ਇੱਕ ਪਾਸੇ ਜੇ ਗੱਲ ਕਰੀਏ ਤਾਂ ਤੁਸੀਂ ਇਸ ਥਾਂ ਨੂੰ ਕਦੋਂ ਤੋਂ ਦੇਖ ਰਹੇ ਹੋ, ਕਿੰਨੇ ਦਿਨ ਤੋਂ ਦੇਖ ਰਹੇ ਹੋ?
ਸਰ, ਅਸੀਂ ਤਾਂ ਜੰਮੇ ਪਲੇ ਹੀ ਇੱਥੋਂ ਦੇ ਹਾਂ ਤੇ ਦੇਖਤਾ ਅਸੀਂ ਪਿਛਲੇ ਤੀਹ ਚਾਲੀ ਸਾਲਾਂ ਤੋਂ ਰਹੇ ਹਾਂ। ਤੇ
ਚਾਲੀ ਸਾਲਾਂ ਦੇ ਵਿੱਚ ਕੀ ਕੁਝ ਬਦਲਾਅ ਰਿਹਾ? ਕਿਉਂਕਿ ਹਮੇਸ਼ਾ ਸਰਕਾਰ ਆਂਦੀ ਹੈ ਤੇ ਹੁਣ ਬਦਲਾਅ ਵਾਲੀ ਸਰਕਾਰ ਹੈ।
ਸਰ, ਬਿਲਕੁਲ ਬਦਲਾਅ ਵਾਲੀ ਸਰਕਾਰ ਹੈ, ਬਦਲਾਅ ਤਾਂ ਦੇਖ ਹੀ ਰਿਹਾ ਆ। ਇੱਕ ਪਾਸੇ ਮਾਣਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਇੱਕ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ, ਉਹਦੇ ਵਾਸਤੇ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਜਿੰਨੇ ਵੀ ਸੰਬੰਧਿਤ ਇਲਾਕਿਆਂ ਦੇ ਪੁਲਿਸ ਅਫਸਰ ਸਾਹਿਬਾਨ ਆ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਕਿ ਘੱਟੋ ਘੱਟ ਇਹਨਾਂ ਪਾਰਕਾਂ ਦੇ ਜਿਹੜਾ ਧਿਆਨ ਜ਼ਰੂਰ ਦਿਓ। ਪਾਰਕਾਂ ਦੇ ਵਿੱਚ ਜਿਹੜੀਆਂ ਆ ਨਸ਼ੇੜੀ ਬੈਠੇ ਨੇ ਜਾਂ ਰਾਹਗੀਰਾਂ ਦੇ ਨਾਲ ਲੁੱਟਾਂ ਖੋਹਾਂ ਹੁੰਦੀਆਂ ਨਾ, ਇਹਨਾਂ ਚੀਜ਼ਾਂ ਨੂੰ ਵੀ ਕੰਟਰੋਲ ਕੀਤਾ ਜਾਵੇ। ਦੂਜਾ, ਪਾਰਕ ਨੂੰ ਦੁਬਾਰਾ ਪਹਿਲਾਂ ਵਾਂਗ ਸਫਾਈ ਵਿਵਸਥਾ ਕਰਕੇ ਆਮ ਰਾਹੀਆਂ ਵਾਸਤੇ ਇਸ ਪਾਰਕਾਂ ਨੂੰ ਓਪਨ ਕੀਤਾ ਜਾਵੇ, ਫੁਹਾਰੇ ਚਾਲੂ ਕਰਵਾਏ ਜਾਣ। ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ।
ਬਿਲਕੁਲ, ਇਹਦਾ ਇਹਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? Ludhiana ਮਿਊਨਿਸਪਲ ਕਾਰਪੋਰੇਸ਼ਨ ਨਗਰ ਨਿਗਮ ਦਾ, ਸਫਾਈ ਕਰਮਚਾਰੀਆਂ ਦਾ, ਜਾਂ ਲੁਧਿਆਣੇ ਦੇ ਵਿੱਚ ਬੈਠੇ ਜਿਹੜੇ ਵੱਡੇ ਅਧਿਕਾਰੀ ਨੇ, ਪ੍ਰਸ਼ਾਸਨ ਜਾਂ ਮੇਅਰ?
ਸਰ, ਇਸ ਮਾਮਲੇ ਦੇ ਵਿੱਚ ਜਿਹੜੇ ਕਿ ਵੱਡੇ ਅਧਿਕਾਰੀਆਂ ਵੱਲੋਂ ਖਾਸ ਹਦਾਇਤਾਂ ਬਾਗਬਾਨੀ ਵਿਭਾਗ ਨੂੰ ਜਾਂ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਵੀ ਸੰਬੰਧਿਤ ਅਫੀਸਰ ਹੈਗੇ ਨੇ, ਚਾਹੇ ਉਹ ਬਿਜਲੀ ਵਿਭਾਗ ਆ, ਚਾਹੇ ਪਾਣੀ ਦਾ ਵਿਭਾਗ ਆ, ਚਾਹੇ ਬਾਗਬਾਨੀ ਵਿਭਾਗ ਆ, ਜਿਹੜੀਆਂ ਡਿਊਟੀਆਂ ਮੌਕੇ ਦੇ ਮੁੱਖ ਅਫਸਰਾਂ ਨੇ ਲਗਾਉਣੀਆਂ ਨੇ, ਕਿਤੇ ਨਾ ਕਿਤੇ ਅਣਗਹਿਲੀ ਤਾਂ ਪਾਈ ਜਾ ਰਹੀ ਹੈ ਕਿ ਜੋ ਇਹਨਾਂ ਪਾਰਕਾਂ ਦੇ ਹਾਲਾਤ ਨੇ, ਅਸੀਂ ਇੱਕੋ ਹੀ Ludhiana ਵਾਸੀਆਂ ਵੱਲੋਂ ਮੰਗ ਕਰਦੇ ਹਾਂ ਕਿ ਇਹਨਾਂ ਪਾਰਕਾਂ ਦਾ ਸੁਧਾਰ ਕੀਤਾ ਜਾਵੇ।
ਬਿਲਕੁਲ, ਤੁਹਾਡੇ ਵੱਲੋਂ ਕੀ ਕੁਝ ਕੰਪਲੇਂਟ ਦਿੱਤੀ ਗਈ ਹੈ ਕਿਸੇ ਨੂੰ? ਕੋਈ ਕਦੇ ਕੋਈ ਅਫਸਰ ਦੇ ਕੋਲ ਗਏ ਹੋ ਤੁਸੀਂ ਇਸ ਪਾਰਕ ਦੀ ਜਿਹੜੀ ਸੁਵਿਧਾ ਨੂੰ ਲੈ ਕੇ?
ਸਰ, ਅਸੀਂ ਮਾਣਯੋਗ ਮੇਅਰ ਸਾਹਿਬ ਡਾਕਟਰ ਇੰਦਰਜੀਤ ਕੌਰ ਜੀ ਜੋ ਹੈਗੇ ਨੇ ਸਾਡੇ ਮੌਜੂਦਾ ਪ੍ਰਿੰਸੀਪਲ ਸਾਹਿਬ, ਤੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀਗੀ ਕਿ ਇੱਥੇ ਸਫਾਈ ਕਰਮਚਾਰੀ ਭੇਜੇ ਜਾਣ ਤੇ ਅਸੀਂ ਆ ਕੇ ਇੱਥੇ ਮਤਲਬ ਸਫਾਈ ਆਪ ਕਰਵਾਈ ਜਾਵੇ, ਜਿਹੜੇ ਨਸ਼ੇੜੀਆਂ ਦਾ ਸਮਾਨ ਚੁਕਵਾਇਆ ਜਾਵੇ। ਤੇ ਨਾਲ ਪੁਲਿਸ ਪ੍ਰਸ਼ਾਸਨ ਅੱਗੇ ਵੀ ਬੇਨਤੀ ਕੀਤੀ ਸੀ ਕਿ ਥਾਣਾ ਮੋਤੀ ਨਗਰ ਐਸਐਚਓ ਸਾਹਿਬ ਨੂੰ, ਥਾਣਾ ਵਰਧਮਾਨ ਸੱਤ ਨੰਬਰ ਦੇ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਸੀ ਇਹਨਾਂ ਨਸ਼ੇੜੀਆਂ ਨੂੰ ਨਕੇਲ ਪਾਈ ਜਾਵੇ। ਉਹ ਆਉਂਦੇ ਨੇ, ਮੁਲਾਜ਼ਮ ਭੇਜਦੇ ਨੇ, ਥੋੜ੍ਹਾ ਬਹੁਤ ਇਹਨਾਂ ਨੂੰ ਜਦੋਂ ਡਾਂਟਿਆ ਜਾਂਦਾ ਇਹ ਭੱਜ ਜਾਂਦੇ, ਦੁਬਾਰਾ ਫਿਰ ਦੂਸਰੇ ਤੀਸਰੇ ਦਿਨ ਫਿਰ ਇੱਥੇ ਆ ਕੇ ਸੇਮ ਉਹੀ ਕੰਡੀਸ਼ਨ ਆ। ਤੇ ਮੈਂ ਇਹੀ ਗੱਲ ਕਹੂੰਗਾ ਕਿ ਜਿਸ ਤਰ੍ਹਾਂ Ludhiana ਸ਼ਹਿਰ ਦੇ ਵਿੱਚ ਸਮਰਾਲਾ ਚੌਂਕ 'ਚ ਪੁਲਿਸ ਦੇ ਨਾਕੇ ਵੀ ਆ ਤੇ ਪੀਸੀਆਰ ਦੀ ਡਿਊਟੀ ਲਗਾਈ ਜਾਵੇ ਕਿ ਇੱਥੇ ਪਾਰਕਾਂ ਦੇ ਵਿੱਚ ਨਸ਼ੇੜੀਆਂ ਨੂੰ ਰੋਕਿਆ ਜਾਵੇ, ਔਰ ਇਹ ਜਿਹੜਾ ਕਾਰਪੋਰੇਸ਼ਨ ਦੀ ਡਿਊਟੀ ਇਹ ਆ ਕਿ ਪਾਣੀ ਦੁਬਾਰਾ ਚਾਲੂ ਕਰਵਾਇਆ ਜਾਵੇ, ਪਾਰਕਾਂ ਦੀ ਸਫਾਈ ਵਿਵਸਥਾ ਕਰਾਈ ਜਾਵੇ।
ਬਿਲਕੁਲ, ਤੁਸੀਂ ਮੇਅਰ ਦੇ ਨੌਨ ਦੇ ਵਿੱਚ ਜਦੋਂ ਇਹ ਚੀਜ਼ ਲੈ ਕੇ ਆਏ, ਇਹ ਗੱਲਾਂ ਲੈ ਕੇ ਆਏ, ਕਦੋਂ ਲੈ ਕੇ ਆਏ ਸੀਗੇ, ਕੀ ਕੁਝ ਗੱਲਬਾਤ ਹੋਈ ਹੈ, ਦੇਖਣ ਆਏ ਇੱਕ ਵਾਰੀ ਵੀ ਮੇਅਰ ਇਹ Ludhiana ਮੇਅਰ ਜਿਹੜਾ ਲੁਧਿਆਣੇ ਸ਼ਹਿਰ ਦਾ ਮੇਨ ਹੱਬ ਹੈ Ludhiana ਸਮਰਾਲਾ ਚੌਕ?
ਸਰ ਇੱਦਾਂ ਹੈ ਜੀ, ਮੈਂ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਰਿਕੁਐਸਟ ਕੀਤੀ ਸੀ, ਬਾਈ ਚਾਂਸ ਲਈ ਉਹਨਾਂ ਦੇ ਮਦਰ ਦੀ ਡੈਥ ਹੋਣ ਕਰਕੇ ਦੁਬਾਰਾ ਮੈਂ ਚੰਗਾ ਨਹੀਂ ਸਮਝਿਆ, ਮੈਂ ਕਿਹਾ ਸ਼ਾਇਦ ਬਿਜ਼ੀ ਹੋਣਗੇ। ਲੇਕਿਨ ਹੁਣ ਮੈਂ ਉਹਨਾਂ ਨੂੰ ਜਾਣੂ ਕਰਵਾਇਆ ਦੁਬਾਰਾ। ਮੇਰੀ ਅੱਜ ਸ਼ਾਇਦ ਉਹਨਾਂ ਦੇ ਕੋਈ ਪੀਏ ਸੀਗੇ, ਉਹਨਾਂ ਨਾਲ ਮੇਰੀ ਗੱਲ ਹੋਈ ਆ। ਉਹਨਾਂ ਨੇ ਇਹ ਕਿਹਾ ਜੀ ਕਿ ਤੁਸੀਂ ਸਾਨੂੰ ਲਿਖਤੀ ਰੂਪ ਦੇ ਵਿੱਚ ਦਰਖਾਸਤ ਦਿਓ। ਦੇਖੋ ਜੀ, Ludhiana ਸਭ ਦਾ ਸਾਂਝਾ ਹੈ, ਸਭ ਤੋਂ ਪਹਿਲਾਂ ਡਿਊਟੀ ਇਸ ਇਲਾਕੇ ਦੇ ਕੌਂਸਲਰਾਂ ਦੀ ਹੈ ਸਾਫ਼ ਸਫਾਈ ਦੀ ਵਿਵਸਥਾ ਦੀ। ਅਸੀਂ ਆਪਣੇ ਵੱਲੋਂ ਚਲੋ ਠੀਕ ਆ, ਅਸੀਂ ਇੱਕ ਸ਼ਹਿਰੀ, ਜ਼ਿੰਮੇਵਾਰ ਸ਼ਹਿਰੀ ਹੋਣ ਦੇ ਨਾਤੇ ਅਸੀਂ ਜ਼ਰੂਰ ਦਰਖਾਸਤ ਦੇ ਰਹੇ ਹਾਂ, ਪਰ ਮੈਂ ਪ੍ਰਸ਼ਾਸਨ ਅੱਗੇ ਆਹੀ ਬੇਨਤੀ ਕਰੂੰਗਾ ਕਿ ਜੇ ਅਸੀਂ ਐਪਲੀਕੇਸ਼ਨ ਦੇਵਾਂਗੇ ਉਹਦੇ 'ਤੇ ਅਮਲ ਵੀ ਕੀਤਾ ਜਾਵੇ। ਇਹ ਨਾ ਹੋਵੇ ਕਿ ਰੱਦੀ, ਜਿਸ ਤਰ੍ਹਾਂ ਕਿ ਬਾਕੀ ਫਾਈਲਾਂ ਜਿਹੜੀਆਂ ਪਈਆਂ ਨੇ ਬੰਦ ਤੇ ਧੂੜ ਮਿੱਟੀ ਦਾ ਸ਼ਿਕਾਰ ਹੋ ਰਹੀ ਹੈ, ਕਿਤੇ ਸਾਡੀ ਵੀ ਫਾਈਲ ਹੋਵੇ। ਤੇ ਮੈਂ ਬੇਨਤੀ ਕਰ ਰਿਹਾ ਕਿ ਪ੍ਰਸ਼ਾਸਨ ਅੱਗੇ ਕਿ ਸਾਨੂੰ ਇਹਦੀ ਸਫਾਈ ਵਿਵਸਥਾ ਦਾ ਧਿਆਨ ਰੱਖਿਆ ਜਾਣਾ ਚਾਹੀਦਾ।
ਬਿਲਕੁਲ, ਕੀ ਲੱਗਦਾ ਕਦੋਂ ਤੱਕ ਇਹ ਸਾਫ਼ ਹੋ ਜਾਊਗਾ ਜਾਂ ਅਗਲਾ ਸਟੈਪ ਤੁਹਾਡੇ ਵੱਲੋਂ ਕੀ ਹੋਊਗਾ?
ਦੇਖੋ ਜੀ, ਕਹਿੰਦੇ ਆ ਨਾ ਕਿ ਕੋਈ ਕੁੰਭਕਰਨ ਦੀ ਨੀਂਦ ਸੌਂਦਾ ਆ ਤੇ ਉਹਨੂੰ ਉਠਾਉਣਾ ਪੈਂਦਾ ਆ। ਅਸੀਂ ਹਲੇ ਤਾਂ ਪ੍ਰਸ਼ਾਸਨ ਨੂੰ ਉਠਾ ਰਹੇ ਆ, ਸ਼ਾਇਦ ਸਾਡੇ ਇਸ ਉਠਾਉਣ ਦਾ ਅਸਰ ਬਿਨਾਂ ਦਰਖਾਸਤ ਦਿੱਤੇ ਹੀ ਹੋ ਜਾਵੇ, ਕਿਉਂਕਿ ਮੀਡੀਆ ਨਾਲੋਂ ਵੱਡੀ ਦਰਖਾਸਤ ਕੋਈ ਨਹੀਂ। ਮੀਡੀਆ ਦੇ ਰਾਹੀਂ ਅਸੀਂ ਸੁਨੇਹਾ ਦਿੱਤਾ ਆ ਅਤੇ ਅਸੀਂ ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਇਹਦੀ ਸਫਾਈ ਵਿਵਸਥਾ ਦਾ ਧਿਆਨ ਰੱਖਿਆ ਜਾਵੇ।
ਬਿਲਕੁਲ, ਸੋ ਇਸ ਥਾਂ ਤੇ ਖੜੇ ਹੋਏ ਆ, Ludhiana ਮੇਅਰ ਨੂੰ ਕਾਲ ਕਰਨ ਲੱਗੇ ਆ, ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ ਕਿ ਪਾਰਕ ਜਿਹੜਾ ਉਹਨਾਂ ਦੇ ਨਿਗਾਹ ਦੇ ਵਿੱਚ ਹੈਗਾ ਜਾਂ ਨਹੀਂ। ਮੈਮ, ਇੱਕ Ludhiana ਦੇ ਸਮਰਾਲਾ ਚੌਕ ਦੇ ਵਿੱਚ ਮੇਨ ਹਾਈਵੇ ਰੋਡ ਤੇ ਪਾਰਕ ਬਣੇ ਹੋਏ ਨੇ, ਜਿਹੜਾ ਪਾਰਕਾਂ ਦੀ ਹਾਲਤ ਕਾਫੀ ਖਸਤਾ ਹੈ, ਇੱਕ ਬੂੰਦ ਪਾਣੀ ਵੀ ਹੈ ਨਹੀਂ ਮੈਮ ਇੱਥੇ।
ਹਾਂਜੀ, ਬੋਲੋ।
ਇਹ ਤੁਹਾਡੇ ਨੋਨ ਚ ਹੈਗਾ ਮੈਮ ਪਾਰਕ?
ਨਹੀਂ ਹੈਗੀ ਤਾਂ ਕਿਹੜਾ ਵਾਲਾ ਪਾਰਕ ਕਹਿ ਰਹੇ ਹੋ, ਜਿਹੜਾ ਚੌਂਕ ਦੇ ਵਿਚਕਾਰ ਬਣਿਆ ਹੋਇਆ ਹੈ?
ਜੀ ਜੀ, ਮੇਨ ਨੈਸ਼ਨਲ ਹਾਈਵੇ ਦੇ ਚੌਕ ਦੇ ਵਿਚਕਾਰ ਜੀ। ਇੱਥੇ ਬਿਲਕੁਲ ਵੀ ਕੋਈ ਧਿਆਨ ਨਹੀਂ ਹੈਗਾ, ਨਾ ਸਫਾਈ ਕਰਮਚਾਰੀਆਂ ਵੱਲੋਂ ਕੋਈ ਧਿਆਨ ਹੈ ਤੇ ਨਾ ਕੋਈ ਵੀ ਇੱਥੇ ਵਿਵਸਥਾ ਹੈਗੀ ਕਿਸੇ ਚੀਜ਼ ਦੀ। ਤੇ ਇੱਥੇ
ਹਾਂਜੀ, ਨੈ ਇਹ ਨੈਸ਼ਨਲ ਹਾਈਵੇ ਦੇ ਅੰਡਰ ਆਉਂਦਾ ਜੀ ਇਹ ਪ੍ਰੋਜੈਕਟ, ਉਹਨਾਂ ਨੂੰ ਕਹਿ ਦਿੱਤਾ ਗਿਆ। ਤੁਸੀਂ ਦੇਖਿਆ ਹੋਣਾ, ਮੈਂ ਪਿੱਛੇ ਜਿਹੇ ਉਹਨਾਂ ਨੂੰ ਬੁਲਾ ਕੇ ਸਾਰਾ ਵਾਚ ਆਊਟ ਵੀ ਕਰਵਾਇਆ ਔਰ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਬਹੁਤ ਜਲਦ ਇਹਨੂੰ ਠੀਕ ਕਰਕੇ ਦੇ ਦਾਂਗੇ ਤੁਹਾਨੂੰ।
ਜੀ ਜੀ, Ludhiana ਸ਼ਹਿਰ ਦੇ ਲੋਕਾਂ ਦਾ ਕਹਿਣਾ ਸੀਗਾ ਕਿ ਇਸ ਪਾਰਕ ਨੂੰ ਕੋਈ ਤਰੀਕੇ ਨਾਲ ਧਿਆਨ ਨਹੀਂ ਦਿੱਤਾ ਜਾਂਦਾ।
ਕਿ it is under the jurisdiction of national highway.
ਜੀ ਜੀ ਜੀ,
ਇਹ ਨੈਸ਼ਨਲ ਹਾਈਵੇ ਅਥਾਰਟੀ ਦੇ ਅੰਦਰ ਮੇਨਟੇਨ ਹੁੰਦਾ ਹੈ ਔਰ ਥੋੜ੍ਹੇ ਦਿਨ ਪਹਿਲਾਂ ਮੈਂ ਨੈਸ਼ਨਲ ਹਾਈਵੇ ਦੇ ਪੀ ਡੀ ਜਿਹੜੇ ਪ੍ਰਿਯੰਕਾ ਜੀ ਨੇ, ਉਹਨਾਂ ਨੂੰ ਬੁਲਾ ਕੇ ਵਿਜ਼ਿਟ ਕਰਾ ਦਿੱਤੀ ਹੈ ਸਾਰੀ ਔਰ ਉਹ ਉਹਨਾਂ ਨੇ ਅਸ਼ੋਰ ਕੀਤਾ ਬਹੁਤ ਜਲਦ ਇਹ ਸਾਰਾ ਕੁਝ ਸਾਨੂੰ ਠੀਕ ਕਰਕੇ ਦੇ ਦੇਣਗੇ।
ਆਉਣ ਵਾਲੇ ਸਮੇਂ 'ਚ ਸਾਫ਼ ਹੋਊਗਾ ਮੈਮ?
ਹਾਂਜੀ, ਬਿਲਕੁਲ ਸਾਫ਼ ਹੋਏਗਾ ਜੀ।
Okay, thank you, thank you so much.
ਠੀਕ ਹੈ ਜੀ, Okay.
ਦੱਸਦੀ ਹੈ Ludhiana ਮਹਾਨਗਰ ਦਾ ਇਹ ਪਾਰਕ ਹੈ। ਇਸ ਪਾਰਕ ਦੇ ਨਾਲ ਲੱਗਦੀ ਸੜਕਾਂ ਤੋਂ ਜਿਹੜੇ ਕਈ ਕਰਮਚਾਰੀ, ਕਈ ਵੱਡੇ ਅਧਿਕਾਰੀ, ਕਿਉਂਕਿ Ludhiana ਮੇਅਰ ਤੇ Ludhiana ਪ੍ਰਸ਼ਾਸਨ ਇਸ ਰੋਡ ਤੋਂ ਲੰਘਦਾ ਹੈ, ਪਰ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਪਾਰਕ ਨਿਗਾਹ ਦੇ ਵਿੱਚ ਨਹੀਂ ਆਂਦਾ, ਨਜ਼ਰ ਨਹੀਂ ਆਂਦਾ ਜਾਂ ਇਹਨੂੰ ਜਾਣਬੁੱਝ ਕੇ ਜਿਹੜਾ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਆਵਾਜ਼ ਚੱਕ ਦਿੱਤੀ ਗਈ ਹੈ ਆਵਾਮ ਦੇ ਵੱਲੋਂ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਰਕ ਦੀ ਨੁਹਾਰ ਬਦਲਦੀ ਹੈ, ਇਹ ਪਾਰਕ ਦੁਬਾਰ ਤੋਂ ਹਰਾ ਭਰਾ ਪਾਰਕ ਨਜ਼ਰ ਆਂਦਾ ਜਾਂ ਨਹੀਂ, ਜਾਂ ਦੁਬਾਰ ਤੋਂ ਇਹ ਨਸ਼ੇੜੀਆਂ ਦਾ ਅੱਡਾ ਜਿਹੜਾ ਬਣਿਆ ਹੋਇਆ ਨਜ਼ਰ ਆਂਦਾ ਹੈ ਜਾਂ ਗੰਦਗੀ ਦਾ ਅੱਡਾ ਬਣਿਆ ਹੋਇਆ ਨਜ਼ਰ ਆਂਦਾ, ਕਿਉਂਕਿ ਪਾਰਕ ਦੇ ਹਾਲਾਤ ਜਿਹੜੇ ਨੇ ਉਹ ਬੱਤਰ ਬੱਤਰ ਬਣੇ ਹੋਏ ਨੇ। ਆਉਣ ਵਾਲਾ ਸਮਾਂ ਦੱਸੂਗਾ ਪਾਰਕ ਦੇ ਕਿਸ ਤਰੀਕੇ ਬਦਲਾਅ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ। ਦੇਖਦੇ ਰਹੋ Ludhiana Live. ਮੈਂ ਕੈਮਰਾਮੈਨ ਹਾਨੀ ਦੇ ਨਾਲ, ਧੰਨਵਾਦ।